ਹਾਂਜੀ ਮੁੰਡੇ ਸਾਹਿਬ, ਅੱਜ ਪਾਇਲ ਹਲਕੇ ਦੇ ਵਿੱਚ ਪਹੁੰਚੇ ਹੋ, ਕੀ ਵਿਚਾਰਾ?
ਅੱਜ ਮੇਰੇ ਵੱਡੇ ਭਰਾ ਨੇ ਮਨਵਿੰਦਰ ਸਿੰਘ ਗਿਆਸਪੁਰਾ ਐਮਐਲਏ ਪਾਇਲ, ਸੋ ਸਵੇਰੇ ਗੱਲਬਾਤ ਹੋਈ ਸੀ ਤੇ ਮੈਂ ਦੱਸਿਆ ਸੀ ਕਿ ਮੈਂ ਅੱਜ ਜਾ ਰਿਹਾ ਤੁਹਾਡੇ ਕੋਲ ਚਾਹ ਪੀਣ ਵਾਸਤੇ। ਉਸ ਤੋਂ ਬਾਅਦ ਦਫ਼ਤਰ 'ਚ ਬੈਠੇ ਆ ਭਰਾ ਦੇ। ਸੋ ਭਰਾ ਦੇ ਤੇ ਇਹੀ ਇੱਕੋ ਹੀ ਮੰਗ ਹੁੰਦੀ ਹੈ, ਜਦੋਂ ਚਾਹੇ ਚੰਡੀਗੜ੍ਹ ਆਉਣ, ਚਾਹੇ ਜਿੱਥੇ ਵੀ ਮਿਲਣ, ਕਿ ਹਲਕੇ ਦੇ ਜਿਹੜੇ ਵਿਕਾਸ ਵਾਸਤੇ ਵਿਚਾਰ ਵਟਾਂਦਰੇ ਹੋਏ। ਸਾਡੇ ਸਰਪੰਚ ਸਾਹਿਬਾਨ ਆਏ ਹੋਏ ਨੇ ਕਾਫੀ। ਸੋ ਇਹਨਾਂ ਨੇ ਜਿਹੜੀਆਂ ਜਿਹੜੀਆਂ ਵੀ ਮੰਗਾਂ, ਉਹ ਮੈਂ ਆਪਣੇ ਫੰਡ ਚੋਂ, ਆਪਣੇ ਡਿਪਾਰਟਮੈਂਟ ਦੇ ਫੰਡ ਚੋਂ ਹਲਕਾ ਪਾਇਲ ਵਾਸਤੇ ਵੱਧ ਤੋਂ ਵੱਧ ਜਿਹੜਾ ਉਹ ਕਰਕੇ ਦੇਵਾਂਗੇ, ਕਿਉਂਕਿ ਵੱਡੇ ਭਰਾ ਨੇ ਹਮੇਸ਼ਾ ਹੀ ਪਿਆਰ ਦਿੰਦੇ ਰਹੇ ਨੇ, ਆਸ਼ੀਰਵਾਦ ਦਿੰਦੇ ਆ। ਸੋ ਜਿਹੜਾ ਵੀ ਪਾਇਲ ਦੇ ਪ੍ਰੋਬਲਮ ਹੋਏਗੀ, ਉਹਨੂੰ ਪਹਿਲ ਦੇ ਆਧਾਰ ਤੇ ਅਸੀਂ ਦੋਨੇ ਭਰਾ ਹੱਲ ਕਰਾਂਗੇ।
ਮੁੰਡੇ ਸਾਹਿਬ, ਜਿਸ ਤਰ੍ਹਾਂ ਤੁਹਾਡੇ ਮਹਿਕਮੇ ਨੇ ਰੈਵਨਿਊ ਆ ਜਾਂ ਹੋਰ ਮਹਿਕਮੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਚੇਂਜਸ ਲੈ ਕੇ ਆ ਰਹੇ ਹੋ ਲੋਕਾਂ ਦੀ ਫੈਸਿਲਿਟੀ ਲਈ?
ਅਸੀਂ ਦੇਖੋ, ਰੈਵਨਿਊ ਵਿੱਚ ਜਿਵੇਂ ਪੂਰੀ ਪਾਰਦਰਸ਼ੀ ਤਰੀਕੇ ਨਾਲ ਰਜਿਸਟਰੀਆਂ ਹੋਣ ਲੱਗ ਪਈਆਂ, ਲੋਕਾਂ ਨੂੰ ਖੱਜਲ ਖੁਆਰੀ ਬੰਦ ਕਰਤੀ। ਬਹੁਤ ਸਾਰੇ ਲੋਕ ਵਿਚਾਰੇ ਆਪਣੇ ਫਰਦ ਫਰਦ ਬਦਲ, ਇੰਤਕਾਲਾਂ ਲਈ ਧੱਕੇ ਖਾਣੇ ਪੈਂਦੇ ਸੀ ਉਹਨਾਂ ਵਿਚਾਰਿਆਂ ਨੂੰ। ਉਹ ਜਦੋਂ ਦੀ ਸਾਡੀ ਸਰਕਾਰ ਆਈ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਆਦੇਸ਼ਾਂ ਦੇ ਅਨੁਸਾਰ ਬਹੁਤ ਵਧੀਆ ਜਿਹੜਾ ਭ੍ਰਿਸ਼ਟਾਚਾਰ ਦਾ ਖਾਤਮਾ ਹੋ ਗਿਆ, ਤਹਿਸੀਲਾਂ ਦੇ ਲੋਕਾਂ ਦੇ ਕੰਮ ਹੋਣ ਲੱਗ ਪਏ। ਉਸ ਤੋਂ ਬਾਅਦ ਵਾਟਰ ਸਪਲਾਈ ਸੈਨੀਟੇਸ਼ਨ, ਉਹਦੇ ਵਿੱਚ ਮੁੱਖ ਲੋਕਾਂ ਨੂੰ ਪੀਣ ਵਾਲਾ ਪਾਣੀ ਮੁਹੱਈਆ ਕਰਾ ਸਕੀਏ, ਕਿਉਂਕਿ ਬਹੁਤ ਸਾਰੇ ਸਾਡੇ ਇਹੋ ਜਿਹੇ ਹਲਕੇ ਕਹਿ ਲਓ ਜਿੱਥੇ ਪਾਣੀ ਦੀ ਪ੍ਰੋਬਲਮ ਸੀਗੀ, ਉਹਦੇ ਲਈ ਅਸੀਂ ਬਹੁਤ ਵੱਡੇ ਵੱਡੇ ਟਰੀਟਮੈਂਟ ਪਲਾਂਟ ਲਗਾਏ ਆ। ਸੋ ਹਾਊਸਿੰਗ ਦਾ ਤੁਸੀਂ ਦੇਖਿਆ ਹੀ, ਲੈਂਡ ਪੂਲਿੰਗ ਪਾਲਿਸੀ, ਜਿਹੜੀ ਕਿਸਾਨਾਂ ਨਾਲ ਹਮੇਸ਼ਾ ਹੀ ਜਿਹੜੇ ਕਲੋਨਾਈਜ਼ਰ ਜਾਂ ਬਿਲਡਰ ਉਹ ਘੱਟ ਰੇਟ ਦੇ ਕੇ ਉਹਨਾਂ ਦੀਆਂ ਜ਼ਮੀਨਾਂ ਖਰੀਦ ਲੈਂਦੇ ਸੀ, ਅੱਜ ਹੁਣ ਜਿਹੜਾ ਸਿੱਧੀ ਲੈਂਡ ਪੂਲਿੰਗ ਵਾਲੀ ਪਾਲਿਸੀ 'ਚ ਕਿਸਾਨ ਭਰਾ ਖੁਸ਼ ਹੋ ਰਹੇ ਨੇ। ਸੋ ਬਹੁਤ ਜ਼ਿਆਦਾ ਜਿੱਥੇ ਕਿਸਾਨਾਂ ਨੂੰ ਫਾਇਦਾ ਹੋਣਾ, ਜਿੱਥੇ ਸਰਕਾਰ ਦਾ ਰੈਵਨਿਊ ਵਧਣਾ, ਲੋਕਾਂ ਦੇ ਜਿਹੜੇ ਪੰਜਾਬ ਦੇ ਲੋਕਾਂ ਦੇ ਕੰਮ ਹੈ, ਵੱਧ ਤੋਂ ਵੱਧ ਪੰਜਾਬ ਦੇ ਵਿਕਾਸ ਦੇ ਲਈ ਉਹ ਕੰਮ ਹੋਣ।
ਮੁੰਡੇ ਸਾਹਿਬ, ਇੱਕ ਜਿਹੜੇ ਪਿੰਡਾਂ ਦੇ ਲੋਕ ਨੇ, ਇੱਕ ਬੜੀ ਸਮੱਸਿਆ ਆ ਰਹੀ ਹੈ ਲੰਬੇ ਸਮੇਂ ਤੋਂ, ਜਿਨ੍ਹਾਂ ਦੇ ਲਾਲ ਲਕੀਰ ਦੇ ਵਿੱਚ ਮਕਾਨ ਨੇ, ਬੈਂਕਾਂ ਵਾਲੇ ਲੋਨ ਨਹੀਂ ਦਿੰਦੇ, ਕਹਿੰਦੇ ਕਿ ਪਿੰਡ ਦੀ ਪ੍ਰਾਪਰਟੀ ਆ।
ਉਹ ਬਹੁਤ ਜਲਦੀ ਉਹਨਾਂ ਦੇ ਉੱਤੇ ਅਸੀਂ ਕਰ ਚੱਲਦੀ ਪਾਲਿਸੀ, ਬਹੁਤ ਜਲਦੀ ਲਾਲ ਲਕੀਰ ਦੇ ਅੰਦਰ ਵਾਲਿਆਂ ਨੂੰ ਸਾਰਿਆਂ ਨੂੰ ਅਸੀਂ ਜਿਹੜਾ ਉਹ ਮਾਲਕ ਬਣਾਉਣ ਜਾ ਰਹੇ।
ਕੋਈ ਆਉਣ ਵਾਲੀ ਸ- ਸਮੇਂ
ਮਾਲਕ ਚਲੋ ਹੈ ਹੀ ਹੈ, ਉਹਨਾਂ ਨੂੰ ਇਹੋ ਜਿਹੇ ਸਰਟੀਫਿਕੇਟ ਬਣਾ ਕੇ ਦੇ ਰਹੇ ਆ, ਜਿਵੇਂ ਉਹਨਾਂ ਦੀ ਜਿੱਥੋਂ ਮਰਜ਼ੀ ਰਜਿਸਟਰੀ ਹੋ ਸਕਦੀ ਹੈ, ਉਹ ਬਹੁਤ ਜਲਦੀ ਕਾਰਡ ਬਣਾ ਕੇ ਉਹਨਾਂ ਨੂੰ ਮੁਹੱਈਆ ਕਰਾਉਣ।
ਦੇਖੋ, ਸਾਡਾ ਭਾਈ ਆ ਹਰਦੀਪ ਸਿੰਘ ਮੁੰਡੀਆਂ ਤੇ ਆਪਸ ਦੇ ਵਿੱਚ ਸਾਡਾ ਬਹੁਤ ਪਿਆਰ ਆ, ਭਰਾਵਾਂ ਤੋਂ ਵੱਧ ਕੇ ਪਿਆਰ ਆ ਸਾਡਾ ਆਪਸ 'ਚ। ਤੇ ਅੱਜ ਇੱਥੇ ਦਫ਼ਤਰ ਦੇ ਵਿੱਚ ਆਏ ਸੀ ਤੇ ਹਲਕੇ ਦੇ ਵਿੱਚ ਆਏ ਸੀ।
ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਈਜ਼ੀ ਰਜਿਸਟਰੀ ਜਿਹੜੀ ਹੈਗੀ ਆ, ਉਹਨਾਂ ਦੀ ਐਪ ਸ਼ੁਰੂ ਕਰਕੇ ਜਿਹੜਾ ਤਹਿਸੀਲਾਂ ਦਾ ਕੰਮ ਹੀ ਚੱਕਣ ਲੱਗੀ ਹੈ। ਇਹਦਾ ਇੱਕ ਟਰਾਇਲ ਬੜਾ ਸਕਸੈਸਫੁਲ ਮੋਹਾਲੀ ਵਿਖੇ ਚੱਲ ਰਿਹਾ ਤੇ ਉਹ ਉਹਦੇ ਜਿਹੜੇ ਰਿਜ਼ਲਟ ਨੇ, ਮੰਤਰੀ ਸਾਹਿਬ ਦੱਸ ਰਹੇ ਸੀ ਕਿ ਬਹੁਤ ਅੱਛੇ ਆ ਰਹੇ ਨੇ। ਤੇ ਉਸ ਦੇ ਆਧਾਰ ਦੇ ਉੱਤੇ ਪੂਰੇ ਪੰਜਾਬ ਦੇ ਵਿੱਚ ਇੱਕ ਜਿਹੜਾ ਸਭ ਤੋਂ ਵੱਡਾ ਹਊਆ ਰਜਿਸਟਰੀਆਂ ਦਾ, ਤਹਿਸੀਲਦਾਰਾਂ ਨੇ, ਪਟਵਾਰੀਆਂ ਨੇ ਜਾਂ ਲਿਖਣ ਵਾਲਿਆਂ ਨੇ, ਵਸੀਕਾ ਨਵੀਸਾਂ ਨੇ ਜਿਹੜਾ ਇੱਕ ਹਊਆ ਖੜਾ ਕੀਤਾ ਹੋਇਆ ਸੀਗਾ ਲੋਕਾਂ ਦੀਆਂ ਜੇਬਾਂ ਤੇ ਡਾਕਾ ਮਾਰਨ ਵਾਲਾ, ਉਸ ਨੂੰ ਬਿਲਕੁਲ ਹੀ ਟਰਾਂਸਪੇਰੈਂਟ ਕਰਕੇ ਇੱਕ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡੀ ਸੌਗਾਤ ਜਿਹੜੀ ਆ ਉਹ ਮਾਨ ਸਰਕਾਰ ਦੇਣ ਜਾ ਰਹੀ ਹੈ। ਅਸੀਂ ਧੰਨਵਾਦ ਕਰਦੇ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਦੀ ਦੂਰ ਦਰੇਜੀ ਸੋਚ ਜਿਹੜੀ ਆ, ਕਿਉਂਕਿ ਅਸਲ ਦੇ ਵਿੱਚ ਇਹ ਕੋਈ ਗੱਲ ਨਹੀਂ ਹੁੰਦੀ ਕਿ ਕਿਸੇ ਐਮਐਲਏ ਨੇ ਫੋਨ ਕਰਤਾ ਤੇ ਉਹਦਾ ਕੰਮ ਹੋ ਗਿਆ। ਇਹ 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 ਸਿਸਟਮ ਦੇ ਵਿੱਚ ਨਹੀਂ ਹੈ। ਸਿਸਟਮ ਦੇ ਵਿੱਚ ਸੁਧਾਰ ਉਦੋਂ ਆ ਜਦੋਂ ਆਟੋਮੈਟਿਕ ਸਿਸਟਮ ਕੰਮ ਕਰੇ, ਕਿਸੇ ਦੇ ਫੋਨ ਦੀ ਲੋੜ ਨਾ ਪਵੇ। ਉਸੇ ਆਟੋਮੈਟਿਕ ਸਿਸਟਮ ਦੇ ਸੁਧਾਰ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਬੜੇ ਠੋਸ ਕਦਮ ਚੱਕ ਰਹੀ ਹੈ। ਤੇ ਇਸ ਤੋਂ ਇਲਾਵਾ ਜਿਹੜੀਆਂ ਸਾਡੇ ਪਿੰਡਾਂ ਦੇ ਵਿੱਚ ਸਾਡੇ ਗਰੀਬ ਲੋਕ ਨੇ, ਜਿਹੜੇ ਕਿ ਲਾਲ ਲਕੀਰ ਦੇ ਅੰਦਰ ਜਿਹੜੇ ਰਹਿੰਦੇ ਆ, ਜਿਨ੍ਹਾਂ ਕੋਲ ਹਜੇ ਤੱਕ ਮਾਲਕੀ ਨਹੀਂ ਹੈ, ਜਿਨ੍ਹਾਂ ਦੇ ਕੋਲ ਉਹਨਾਂ ਲੋਕਾਂ ਕੋਲ ਮਾਲਕੀ ਨਹੀਂ ਹੈ, ਮਾਲਕੀ ਨਾ ਹੋਣ ਕਾਰਨ ਉਹ ਵਿਚਾਰੇ ਨਾ ਤਾਂ ਕਿਤੋਂ ਲੋਨ ਲੈ ਸਕਦੇ ਆ, ਨਾ ਉਹ ਕਿਤੇ ਉਸ ਚੀਜ਼ ਦਾ ਦਾਅਵਾ ਕਰ ਸਕਦੇ ਆ ਵੀ ਸਾਡੀ ਜਗ੍ਹਾ। ਤੇ ਇਹਦੇ ਉੱਤੇ ਵੀ ਸਰਕਾਰ ਬਹੁਤ ਜ਼ੋਰ ਸ਼ੋਰ ਦੇ ਨਾਲ, ਮੰਤਰੀ ਸਾਹਿਬ ਅੱਜ ਮੁੰਡੀਆਂ ਸਾਹਿਬ ਦੱਸ ਰਹੇ ਸੀ ਕਿ ਸਰਕਾਰ ਇਹਦੇ ਤੇ ਬਹੁਤ ਜ਼ੋਰ ਸ਼ੋਰ ਦੇ ਨਾਲ ਕੰਮ ਕਰਨ ਲੱਗੀ ਹੋਈ ਆ, ਤਾਂ ਕਿ ਜਿਹੜੇ ਸਾਡੇ ਗਰੀਬ ਲੋਕ ਨੇ ਉਹਨਾਂ ਨੂੰ ਵੀ ਇੱਕ ਅਹਿਸਾਸ ਹੋਵੇ ਕਿ ਮੇਰੇ ਕੋਲ ਵੀ ਰਜਿਸਟਰੀ ਆ, ਮੇਰੀ ਆਪਣੀ ਜਗ੍ਹਾ ਵਾ, ਤੇ ਉਹ ਵੀ ਅਗਰ ਕੋਈ ਉਹਨੇ ਕੋਈ ਛੋਟਾ ਮੋਟਾ ਕੰਮ ਧੰਦਾ ਕਰਨਾ ਤਾਂ ਕੋਈ ਉਹਨੇ ਲੋਨ ਲੈਣਾ ਤਾਂ ਉਹਦੇ ਲਈ ਅਸੀਂ ਇੱਕ ਬਹੁਤ ਵੱਡੀ ਪੂਰੇ ਪੰਜਾਬ ਦੇ ਜਿਹੜੇ ਸਾਡੇ ਦਲਿਤ ਭਾਈਚਾਰੇ ਦੇ ਲੋਕ ਨੇ ਜਾਂ ਕਿਸਾਨ ਭਾਈਚਾਰੇ ਦੇ ਲੋਕ ਨੇ ਜਿਹੜੇ ਲਾਲ ਲਕੀਰ ਦੇ ਅੰਦਰ ਰਹਿੰਦੇ ਆ, ਜਾਂ ਬੀਸੀ ਭਾਈਚਾਰੇ ਦੇ ਲੋਕ ਨੇ ਜਾਂ ਪੰਡਤ ਭਾਈਚਾਰੇ ਦੇ ਲੋਕ ਨੇ, ਜਿੰਨੇ ਵੀ ਪਿੰਡਾਂ ਦੇ ਵਿੱਚ ਜਿਹੜੇ ਰਹਿੰਦੇ ਆ ਉਹ ਲਾਲ ਲਕੀਰ ਦੇ ਅੰਦਰ, ਉਹਨਾਂ ਨੂੰ ਬਹੁਤ ਵੱਡੀ ਇੱਕ ਸਰਕਾਰ ਆਉਣ ਵਾਲੇ ਸਮੇਂ 'ਚ ਰਾਹਤ ਦਊਗੀ। ਮੈਨੂੰ ਲੱਗਦਾ ਕਿ ਇਹ ਪਹਿਲੀ ਸਰਕਾਰ ਆ ਜਿਹੜੀ ਕਿ ਆਮ ਲੋਕਾਂ ਬਾਰੇ, ਗਰੀਬਾਂ ਬਾਰੇ ਸੋਚ ਰਹੀ ਹੈ। ਇੱਕ ਚੰਗੀ, ਮੈਂ ਸਮਝਦਾ ਕਿ ਚੰਗੀ ਸਰਕਾਰ ਇਸੇ ਨੂੰ ਕਹਿੰਦੇ ਆ ਕਿ ਜਿਹੜੀ ਹਰੇਕ ਵਰਗ ਦਾ, ਹਰੇਕ ਲੋਕਾਂ ਦਾ ਜਿਹੜਾ ਜੀਵਨ ਪੱਧਰ ਆ ਉਹਨੂੰ ਸੁਖਾਲਾ ਕਰਨ ਦਾ ਲਗਾਤਾਰ ਯਤਨ ਕਰੇ।